ਨੂੰ ਮਿਲਣ ਜਾ ਰਹੀ ਹੈ। ਸਾਡੀ ਡਿਮਾਂਡ ਸੀ ਕਿ ਜਿਹੜਾ ਇਹ ਟੂਰਿਸਟ ਸਰਕਟ ਹੈ, ਕੰਪਲੀਟ ਹੋਣਾ ਚਾਹੀਦਾ ਸੀ ਦਿੱਲੀ ਅੰਮ੍ਰਿਤਸਰ ਕਟੜਾ। ਜਿੱਦਾਂ ਅਸੀਂ ਐਕਸਪ੍ਰੈਸ ਵੇ ਲੈ ਕੇ ਆਏ ਹਾਂ, ਉਸੇ ਤਰ੍ਹਾਂ ਬਾਈ ਰੇਲ ਵੀ ਜਾਣਾ ਚਾਹੀਦਾ, ਕਿਉਂਕਿ ਜਿਹੜਾ ਅੰਮ੍ਰਿਤਸਰ ਹੈ, ਟੂਰਿਸਟ ਸਿਟੀ ਹੈ, ਇੱਥੇ ਲੱਖਾਂ ਤਾਦਾਦ 'ਚ ਲੋਕ ਆਉਂਦੇ ਨੇ। ਇਸ ਤੋਂ ਹਰ ਤਰ੍ਹਾਂ ਦੀ ਸਹੂਲਤ ਇੱਥੇ ਹੋਵੇ। ਅੰਤਰਰਾਸ਼ਟਰੀ ਪੱਧਰ ਦਾ ਏਅਰਪੋਰਟ ਇੱਥੇ ਹੈ, ਪਰ ਅੰਤਰਰਾਸ਼ਟਰੀ ਪੱਧਰ ਦੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ। ਮੈਂ ਸ਼ੁਕਰੀਆ ਅਦਾ ਕਰਦਾ ਰੇਲਵੇ ਮਿਨਿਸਟਰ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਅੱਜ ਟ੍ਰੇਨ ਦਿੱਤੀ ਹੈ ਔਰ ਪ੍ਰਧਾਨ ਮੰਤਰੀ ਜਿਹੜੇ ਕਿ ਇਹਦਾ ਉਦਘਾਟਨ ਅੱਜ ਕਰਨਗੇ। ਮੈਂ ਧੰਨਵਾਦ ਕਰਦਾ ਕਿ ਇਹ ਜਿਹੜੀ ਟ੍ਰੇਨ ਹੈ, ਇਹ ਸਾਡੇ ਅੰਮ੍ਰਿਤਸਰ ਬਾਰਡਰ ਬੈਲਟ, ਕਿਉਂਕਿ ਸਾਡੇ ਕੋਲ ਬਹੁਤ ਵੱਡਾ ਬਿਜ਼ਨਸ ਨਹੀਂ ਹੈ, ਸਾਡੇ ਵਾਸਤੇ ਬਹੁਤ ਵੱਡੀ ਇਹ ਸੌਗਾਤ ਕਹਿ ਸਕਦੇ ਹਾਂ। ਇਹਦੇ ਨਾਲ ਸਾਡੇ ਟੂਰਿਸਟ ਜਿਹੜਾ ਆਉਂਦਾ, ਉਹਨੂੰ ਹੋਰ ਸਹੂਲਤ ਮਿਲੇਗੀ, ਟੂਰਿਸਟ ਵਧੇਗਾ, ਸਾਡੀ ਟੂਰਿਸਟ ਇੰਡਸਟਰੀ ਹੈ, ਉਹ ਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਸੋ ਮੈਂ ਅੱਜ ਦੇ ਸ਼ੁਭ ਦਿਨ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਸਭਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਕਿੰਨੀ ਕੁ ਜ਼ਰੂਰਤ ਸੀ?
ਬਹੁਤ ਵੱਡੀ ਜ਼ਰੂਰਤ, ਕਿਉਂਕਿ ਦੇਖੋ, ਅੰਤਰਰਾਸ਼ਟਰੀ ਟੂਰਿਸਟ ਸਪੌਟ ਹੈ ਨਾ, ਇੱਥੇ ਅੰਤਰਰਾਸ਼ਟਰੀ ਸਹੂਲਤਾਂ ਵੀ ਹੋਣੀਆਂ ਚਾਹੀਦੀਆਂ। ਔਰ ਬਹੁਤ ਜਲਦੀ ਜਿਹੜਾ ਨਵਾਂ ਸਟੇਸ਼ਨ ਹੈ, ਇਹਦੀ ਵੀ ਅਨਾਉਂਸਮੈਂਟ ਪਿਛਲੀ ਸਰਕਾਰ 'ਚ ਕੀਤੀ ਸੀ, ਪਰ ਕੁਝ ਡਿਜ਼ਾਈਨ ਦੇ ਵਿੱਚ ਕੁਝ ਪ੍ਰੋਬਲਮ ਸੀ, ਜਿਹਦੇ ਕਰਕੇ ਉਹਨੂੰ ਰੀਡਿਜ਼ਾਈਨ ਕਰ ਦਿੱਤਾ ਗਿਆ ਹੈ। ਮੈਂ ਕਿਹਾ ਬਹੁਤ ਜਲਦੀ ਉਹ ਵੀ ਜਿਹੜਾ ਅਨਾਉਂਸ ਕਰ ਦਿੱਤਾ ਜਾਏਗਾ।
ਟ੍ਰੇਨ ਚੱਲਣੀ ਚਾਹੀਦੀ ਆ ਤੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਤੇ ਰੇਲ ਮੰਤਰੀ ਜੀ ਨੇ ਸਾਡੇ ਅੰਮ੍ਰਿਤਸਰ ਵਾਲਿਆਂ ਦੀ, ਸਾਡੇ ਮਾਝੇ ਵਾਲਿਆਂ ਦੀ ਇਹ ਮੰਗ ਨੂੰ ਕਬੂਲ ਕੀਤਾ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਵਧਾਈ ਵੀ ਦਿੰਦਾ ਵਾਂ ਕਿ ਇਹ ਇੱਕ ਬਹੁਤ ਵੱਡਾ ਉਪਰਾਲਾ ਵਾ ਕਿ ਤੁਸੀਂ ਆਪਣੇ ਧਾਰਮਿਕ ਸਥਾਨ ਤੇ ਪਹੁੰਚਣ ਨੂੰ ਤੁਹਾਨੂੰ ਬਹੁਤ ਘੱਟ ਸਮਾਂ ਲੱਗੇਗਾ ਤੇ ਵਧੀਆ ਸਹੂਲਤਾਂ ਵਾਲੀ ਵੰਦੇ ਭਾਰਤ ਟ੍ਰੇਨ ਜਿਹੜੀ ਆ, ਉਹ ਅੱਜ ਸਾਨੂੰ ਮਿਲੀ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਤੋਹਫਾ ਦਿੱਤਾ ਫਿਰ ਤੋਂ ਇੱਕ ਵਾਰ ਅੰਮ੍ਰਿਤਸਰ ਵਾਸੀਆਂ ਨੂੰ, ਕੀ ਕੁਝ ਕਹਿਣਾ?
ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸਮੁੱਚੇ ਪੰਜਾਬੀਆਂ ਵੱਲੋਂ ਕੋਟ-ਕੋਟ ਧੰਨਵਾਦ ਹੈ ਕਿ ਕਟਰਾ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਈ ਵੰਦੇ ਭਾਰਤ ਅੱਜ ਤੋਂ ਚਲੀ ਹੈ ਔਰ ਸ੍ਰੀ ਅੰਮ੍ਰਿਤਸਰ ਦਾ ਨਾਂ ਆਂਦੇ ਹੀ ਸ੍ਰੀ ਗੋਲਡਨ ਟੈਂਪਲ, ਦੁਰਗਿਆਣਾ ਮੰਦਿਰ, ਜਲਿਆਂਵਾਲਾ ਬਾਗ, ਵਾਘਾ ਬਾਰਡਰ ਔਰ ਵਾਲਮੀਕ ਮਹਾਰਾਜ ਜੀ ਦਾ ਤੀਰਥ ਸਥਾਨ, ਇਹ ਦਿਮਾਗ ਤੇ ਆਂਦਾ ਹੈ। ਔਰ ਕਟਰਾ ਦਾ ਨਾਂ ਆਂਦੇ ਹੀ ਮਾਂ ਵੈਸ਼ਨੋ ਦੇਵੀ ਜੀ ਦਾ ਧਿਆਨ ਸਾਰਿਆਂ ਜਾਂਦਾ ਹੈ। ਇਹ ਦੋ ਦਿਲਾਂ ਦਾ ਜੋੜ ਹੈ, ਇਹ ਇਕੱਲੀ ਟ੍ਰੇਨ ਨਹੀਂ ਹੈ, ਇਹ ਦੋ ਦਿਲਾਂ ਦਾ ਜੋੜ ਹੈ। ਅੰਮ੍ਰਿਤਸਰ ਪੰਜਾਬੀਆਂ ਦੇ ਲਈ ਧਾਰਮਿਕ ਰਾਜਧਾਨੀ ਹੈ, ਸੰਸਕ੍ਰਿਤਿਕ ਰਾਜਧਾਨੀ ਹੈ ਔਰ ਜਿੱਥੇ ਇਹ ਧਾਰਮਿਕ ਰਾਜਧਾਨੀ ਹੈ, ਉੱਥੇ ਸ੍ਰੀ ਜਲਿਆਂਵਾਲਾ ਬਾਗ ਬਲੀਦਾਨ ਦੀ ਭੂਮੀ ਹੈ, ਸ੍ਰੀ ਵਾਲਮੀਕੀ ਤੀਰਥ, ਵਾਘਾ ਬਾਰਡਰ ਸ਼ਹੀਦਾਂ ਦੇ ਸ਼ੌਰਯ ਦਾ ਪ੍ਰਤੀਕ ਹੈ। ਇਸ ਕਰਕੇ ਇਹ ਮੋਦੀ ਜੀ ਨੇ ਪੰਜਾਬੀਆਂ ਨੂੰ ਇੱਕ ਜਿਹੜਾ ਤੋਹਫਾ ਦਿੱਤਾ, ਇਹਦੇ ਨਾਲ ਅੰਮ੍ਰਿਤਸਰ ਦੇ ਅੰਦਰ ਤੀਰਥ ਯਾਤਰੀ ਔਰ ਪਰਯਟਕ ਜਿਹੜੇ ਨੇ, ਉਹਨਾਂ ਦੀ ਗਿਣਤੀ 'ਚ ਬੜ੍ਹੋਤਰੀ ਹੋਏਗੀ ਔਰ ਕਟਰਾ ਦੇ ਨਾਲ ਜੁੜਨ ਦੇ ਕਾਰਨ ਕਟਰਾ ਗਏ ਸ਼ਰਧਾਲੂ ਅੰਮ੍ਰਿਤਸਰ ਔਰ ਅੰਮ੍ਰਿਤਸਰ ਆ ਕੇ ਕਟਰਾ ਜਾਣ ਵਾਲੇ ਸ਼ਰਧਾਲੂਆਂ ਦੀ ਔਰ ਪਰਯਟਕਾਂ ਦੀ ਗਿਣਤੀ ਜਿਹੜੀ ਉਹ 'ਚ ਬੜ੍ਹੋਤਰੀ ਹੋਏਗੀ। ਇਹਦੇ ਲਈ ਮੈਂ ਸਮੁੱਚੇ ਪੰਜਾਬੀਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਦੇਸ਼ ਦੇ ਰੇਲਵੇ ਮਿਨਿਸਟਰ ਜੀ ਦਾ, ਦੇਸ਼ ਦੇ ਰਾਜ ਰੇਲਵੇ ਮਿਨਿਸਟਰ ਜੀ ਦਾ ਧੰਨਵਾਦ ਕਰਦਾ।
ਹਾਂਜੀ।